ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੌਮੀ ਇਨਸਾਫ ਮੋਰਚੇ ਵੱਲੋਂ ਹੁਣ ਤੱਕ ਜਿਹੜੇ ਯਤਨ ਕੀਤੇ ਗਏ ਆ, ਬਹੁਤ ਹੀ ਸ਼ਲਾਘਾਯੋਗ ਯਤਨ ਨੇ। ਸੋ ਅੱਜ ਕੌਮੀ ਇਨਸਾਫ ਮੋਰਚੇ ਨੂੰ ਵਾਈਪੀਐਸ ਚੌਕ ਮੋਹਾਲੀ ਵਿਖੇ ਜਿਹੜਾ ਧਰਨਾ ਲੱਗਿਆ, ਦੋ ਸਾਲ ਸੋਲਾਂ ਦਿਨ ਹੋ ਗਏ। ਸੋ ਇਹਨਾਂ ਸਮਿਆਂ ਦੌਰਾਨ ਸਿੱਖ ਕੌਮ ਦੇ ਆਗੂਆਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਹੁਣ ਖਾਲਸੇ ਨੇ, ਖਾਲਸੇ ਪੰਥ ਨੇ, ਸਮੁੱਚੇ ਸਿੱਖਾਂ ਨੇ ਇੱਕ ਕਾਲ ਦਿੱਤੀ ਹੈ, ਵਾਈਪੀਐਸ ਜਿਹੜੀ ਪ੍ਰਬੰਧਕ ਕਮੇਟੀ ਹੈ, ਵੀ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਪਰਸੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਕ ਮਹਾ ਪੰਚਾਇਤ ਦੀ ਆਵਾਜ਼ ਦਿੱਤੀ ਹੈ। ਸੋ ਇਹ ਆਵਾਜ਼ ਨੂੰ ਸੁਣਦੇ ਹੋਏ ਮੈਂ ਅੱਜ ਤੁਹਾਡੇ ਸਨਮੁਖ ਬੋਲ ਰਿਹਾ। ਸੋ ਬੜੇ ਅਦਬ ਤੇ ਸਤਿਕਾਰ ਨਾਲ ਸਮੁੱਚੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਮਹਾਪੰਚਾਇਤ 'ਚ ਪਹੁੰਚ ਕੇ ਆਪਾਂ ਜੋ ਸਿੱਖਾਂ ਨਾਲ, ਘੱਟ ਗਿਣਤੀਆਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਸਿੱਖ ਕੌਮ ਦੀ ਚੜ੍ਹਦੀ ਕਲਾ ਨੂੰ ਜਿਨ੍ਹਾਂ ਸਿੰਘਾਂ ਨੇ ਸੰਘਰਸ਼ ਲੜੇ, ਜੋ ਸਾਡੇ ਖਾਤਰ, ਸੋਹਣੇ ਦੇਸ਼ ਪੰਜਾਬ ਖਾਤਰ ਜੇਲ੍ਹਾਂ ਦੀਆਂ ਸਜ਼ਾਵਾਂ ਭੁਗਤ ਰਹੇ ਨੇ, ਸੋ ਉਹਨਾਂ ਦੀ ਰਿਹਾਈ ਦੀ ਗੱਲ ਕਰ ਰਹੇ ਹਾਂ। ਸੋ ਪੰਜਾਬ ਵਾਸੀਓ, ਅੱਜ ਆ ਸਮਾਂ ਵਿਚਾਰਾਂ ਦਾ, ਅੱਜ ਸਮਾਂ ਗਾ ਆਪਾਂ ਸ਼ਾਂਤਮਈ ਤਰੀਕੇ ਨਾਲ ਹੱਕ ਲੈਣ ਦਾ। ਸੋ ਅੱਜ ਸੰਘਰਸ਼ੀ ਕੌਮ ਆਪਾਂ ਨੂੰ ਆਵਾਜ਼ ਮਾਰ ਰਹੀ ਆ, ਮੈਂ ਵੀ ਉਸ ਆਵਾਜ਼ ਦਾ ਹਿੱਸਾ, ਮੈਂ ਵੀ ਆਵਾਜ਼ ਦੇ ਰਿਹਾ ਵੀ ਅੱਜ ਤੁਹਾਡੇ ਸਮਰਥਨ ਦੀ ਲੋੜ ਹੈ। ਸਮੁੱਚੇ ਪੰਜਾਬ ਨੂੰ ਵੱਡੇ ਇਕੱਠ ਕਰਕੇ ਵਾਈਪੀਐਸ ਚੌਕ ਮੋਹਾਲੀ ਪਹੁੰਚਣ ਦੀ ਅਪੀਲ ਕਰ ਰਿਹਾ। ਸੋ ਇਹ ਲੜਾਈ ਅੱਜ ਜਿਹੜੀ ਲੜਾਈ ਆ, ਸੰਵਾਦ ਦੀ ਲੜਾਈ ਹੈ, ਡਾਇਲੌਗ ਦੀ ਲੜਾਈ ਹੈ, ਫਰੀਡਮ ਆਫ ਸਪੀਚ ਜੋ ਭਾਰਤੀ ਸੰਵਿਧਾਨ ਦਿੰਦਾ ਉਸ ਤਹਿਤ ਲੜਾਈ ਲੜ ਰਹੇ ਹਾਂ। ਸੋ ਸਮੁੱਚੀ ਕੌਮ ਨੂੰ ਬੇਨਤੀ ਹੈ ਵੀ ਤੁਸੀਂ ਖਾਲੀ ਹੱਥ ਆਉਣਾ। ਕੋਈ ਅੱਜ ਤੁਹਾਡੇ ਤੋਂ ਇਹ ਨਹੀਂ ਕਹਿ ਰਿਹਾ ਵੀ ਹਥਿਆਰਾਂ ਦੀ ਕੋਈ ਲੜਾਈ ਆ, ਹਥਿਆਰ ਚੱਕ ਕੇ ਆਓ। ਖਾਲੀ ਹੱਥ ਆ ਕੇ ਜਿਹੜੇ ਬੰਦੀ ਸਿੰਘ ਪੰਦਰਾਂ ਪੰਦਰਾਂ ਸਾਲ ਹੋ ਗਏ ਜਿਨ੍ਹਾਂ ਨੂੰ ਰਿਹਾਈ ਦੇਣੀ ਚਾਹੀਦੀ ਸੀ, ਹੁਣ ਤੱਕ ਰਿਹਾਈ ਨਹੀਂ ਦਿੱਤੀ ਗਈ। ਜੋ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਭਾਰਤੀ ਸੰਵਿਧਾਨ ਅਨੁਸਾਰ, ਸਜ਼ਾਵਾਂ ਮੰਨ ਲਈਆਂ, ਭੁਗਤ ਵੀ ਲਈਆਂ। ਸੋ ਜੇ ਕਿਸੇ ਨੂੰ ਦਸ ਸਾਲ ਦੀ ਸਜ਼ਾ ਹੋਈ ਤੇ ਅੱਜ ਉਹ ਪੱਚੀ ਸਾਲਾਂ ਦਾ ਅੰਦਰ ਹੈ, ਪੰਦਰਾਂ ਸਾਲ ਸਜ਼ਾ ਕੱਟਣ ਤੋਂ ਵੀ ਉੱਪਰ ਹੋ ਗਈ, ਫਿਰ ਵੀ ਆਪਾਂ ਨੂੰ ਰਿਹਾਈ ਨਹੀਂ ਮਿਲ ਰਹੀ ਆਪਣੀ ਕੌਮ ਨੂੰ। ਸੋ ਉਸ ਵਾਸਤੇ ਆਵਾਜ਼ ਹੈ। ਸੋ ਇਹ ਦੇਖਣਾ ਤੁਸੀਂ ਹੈ ਵੀ ਉੱਥੇ ਪਹੁੰਚਣਾ ਆਪਣਾ ਜ਼ਰੂਰੀ ਆ ਕਿ ਨਹੀਂ, ਤਾਂ ਮੈਂ ਤਾਂ ਬੇਨਤੀ ਕਰ ਸਕਦਾ ਅਦਨਾ ਜਿਹਾ। ਸੋ ਮੈਂ ਪਿੱਛੇ ਜੇ ਜਿੰਨੇ ਵੀ ਉੱਥੇ ਜਦੋਂ ਵੀ ਕਾਲ ਆਈ, ਮੈਂ ਆਪਣਾ ਫਰਜ਼ ਸਮਝ ਕੇ ਗਿਆ ਤੇ ਹੁਣ ਵੀ ਮੈਂ ਪਹੁੰਚਣ ਦੀ ਪੁਰਜੋਰ ਕੋਸ਼ਿਸ਼ ਕਰਾਂਗਾ। ਮੈਂ ਆਪਣੇ ਪਿੰਡ ਸੈਣੇ ਨੂੰ ਵੀ ਕਹਿਣਾ ਵੀ ਇਹ ਆਪਣੀ ਨਸਲਾਂ ਫਸਲਾਂ ਦੀ ਜਿਹੜੀ ਲੜਾਈ ਹੈ, ਉੱਥੇ ਪਹੁੰਚਣ ਦੀ ਲੋੜ ਹੈ। ਸੋ ਸਮੁੱਚੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਸੋ ਉਹਨਾਂ ਦਾ ਵੀ ਫਰਜ਼ ਬਣਦਾ। ਸਮੁੱਚੀਆਂ ਕਿਸਾਨ ਜਥੇਬੰਦੀਆਂ 'ਚ ਨੜਿੰਨਵੇਂ ਪਰਸੈਂਟ ਸਿੱਖ ਲੋਕ ਨੇ, ਸਿੱਖ ਆਗੂ ਨੇ। ਸੋ ਉਹਨਾਂ ਦਾ ਵੀ ਫਰਜ਼ ਬਣਦਾ ਵੀ ਸਮੇਂ-ਸਮੇਂ ਤੇ ਸਿੱਖ ਕੌਮ ਕਿਸਾਨ ਜਥੇਬੰਦੀਆਂ ਨਾਲ ਖੜੀ ਹੈ, ਤਾਂ ਇੱਥੇ ਜਦੋਂ ਧਰਮ ਦੀ ਗੱਲ ਆ, ਬੰਦੀ ਸਿੰਘਾਂ ਦੀ ਗੱਲ ਹੈ, ਤੇ ਉੱਥੇ ਵੀ ਆਪਾਂ ਨੂੰ ਖੜਨ ਦੀ ਲੋੜ ਹੈ। ਸੋ ਮੈਂ ਕਿਸਾਨ ਆਗੂਆਂ ਨੂੰ ਬੇਨਤੀ ਕਰਦਾ, ਜਿਹੜੇ ਆਗੂ ਨੇ, ਵੀ ਉਹ ਆਪਣੇ ਕਿਸੇ ਕਾਲ ਤਹਿਤ ਆਪਣੇ ਵਰਕਰਾਂ ਨੂੰ ਬੰਨ੍ਹ ਕੇ ਨਾ ਰੱਖਣ, ਖੁੱਲੀ ਕਾਲ ਦੇਣ ਵੀ ਖੁੱਲ ਕੇ ਜਾਓ, ਖੁੱਲੇ ਦਿਲਾਂ ਨਾਲ ਟਰੈਕਟਰ ਟਰਾਲੀਆਂ ਲੈ ਕੇ, ਵੱਖ-ਵੱਖ ਸਾਧਨ ਲੈ ਕੇ ਉੱਥੇ ਪਹੁੰਚੋ। ਸੋ ਇਹ ਜਿਹੜੀ ਮੇਰੀ ਗੱਲ ਹੈ, ਇਹ ਤੁਹਾਡੇ ਵਿਵੇਕ ਤੇ ਆ ਦੋਸਤੋ, ਸ਼ੇਅਰ ਕਰਨੀ ਜਾਂ ਨਾ ਕਰਨੀ। ਜੇ ਸ਼ੇਅਰ ਕਰੋਗੇ, ਲੋਕਾਂ ਤੱਕ ਪਹੁੰਚ ਪਹੁੰਚੂਗੀ ਤੇ ਵੱਡਾ ਇਕੱਠ ਹੋਇਆ ਤੇ ਇਕੱਠ ਨਾਲ ਆਪਾਂ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਆ, ਸਮੇਂ ਦੀ ਜਿਹੜੀ ਜ਼ੁਲਮੀ ਸਰਕਾਰਾਂ ਨੇ, ਚਾਹੇ ਸੈਂਟਰ ਦੀ ਸਰਕਾਰ ਆ, ਚਾਹੇ ਆਮ ਆਦਮੀ ਦੀ ਸਰਕਾਰ ਪੰਜਾਬ ਦੀ ਆ, ਉਹਨਾਂ ਤੱਕ ਆਪਾਂ ਆਵਾਜ਼ ਪਹੁੰਚਾ ਸਕੀਏ। ਖਾਲਸੇ ਨੇ ਆਵਾਜ਼ ਮਾਰੀ ਹੈ ਤੇ ਤੁਸੀਂ ਪਹੁੰਚੋ। ਸੋ ਅੱਜ ਦਾ ਜਿਹੜਾ ਸਮਾਂ ਗਾ, ਤੇ ਦੇਖੋ ਕੋਈ ਬੰਦੀ ਸਿੰਘ ਇਹ ਨਹੀਂ ਵੀ ਇੱਕ ਪਾਰਟੀ 'ਚ ਬੰਦੀ ਸਿੰਘ ਬਣਿਆ, ਅਕਾਲੀ ਦਲ ਵੇਲੇ ਵੀ ਬੰਦੀ ਸਿੰਘ ਬਣੇ, ਕਾਂਗਰਸ ਵੇਲੇ ਵੀ ਬਣੇ ਤੇ ਅੱਜ ਆਮ ਆਦਮੀ ਪਾਰਟੀ ਵੇਲੇ ਵੀ ਬੰਦੀ ਸਿੰਘ ਬਣੇ ਆ। ਭਾਈ ਅੰਮ੍ਰਿਤਪਾਲ ਵਰਗੇ ਜਿਹੜੇ ਘੱਟੋ ਘੱਟ ਪੰਦਰਾਂ ਵੀਹ ਬੰਦੇ ਬੈਠੇ ਨੇ, ਭਾਈ ਹਵਾਰਾ ਵਰਗੇ, ਭਾਈ ਰਾਜੋਵਾਲ ਵਰਗੇ। ਸੋ ਸਾਰੀਆਂ ਸਰਕਾਰਾਂ ਨੇ ਸਿੰਘਾਂ ਨੂੰ ਬੰਦੀ ਬਣਾਇਆ। ਸੋ ਇਹਨਾਂ ਦੀ ਨੈਸ਼ਨਲ ਪਾਲਿਸੀ ਇੱਕ ਹੈ। ਤੇ ਦੇਖੋ ਜਦੋਂ ਬੰਦੀ ਸਿੰਘ ਅੰਦਰ ਹੈ ਤੇ ਕਿ ਜਿਹੜੀ ਵਿਰੋਧੀ ਧਿਰ ਚ ਆ, ਅਕਾਲੀ ਦਲ ਵੀ ਵਿਰੋਧੀ ਧਿਰ ਚ ਆ, ਕਾਂਗਰਸ ਵੀ ਆ, ਬੀਜੇਪੀ ਵੀ ਆ, ਕੀ ਇਹਨਾਂ ਦਾ ਹੱਕ ਨਹੀਂ ਬਣਦਾ ਇਹ ਵੀ ਲੜਨ ਵੀ ਬੰਦੀ ਸਿੰਘਾਂ ਨੂੰ ਰਿਹਾ ਕਰੋ ਸਰਕਾਰਾਂ ਖਿਲਾਫ? ਪਰ ਇਹਨਾਂ ਦੀ ਨੈਸ਼ਨਲ ਏਜੰਡਾ, ਪਾਲਿਸੀਆਂ ਇਹਨਾਂ ਦੀ ਇੱਕ ਹੈ। ਜਿਹੜੇ ਸੰਘਰਸ਼ੀ ਲੋਕ ਨੇ, ਕ੍ਰਾਂਤੀਕਾਰੀ ਲੋਕ ਨੇ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਅੰਦਰ ਡੱਕਣਾਗਾ। ਇਹ ਸਮੇਂ-ਸਮੇਂ 'ਚ ਹੁੰਦਾ ਰਿਹਾ, ਜ਼ਾਲਮ ਹਕੂਮਤਾਂ ਕਰਦੀਆਂ ਰਹੀਆਂ ਤੇ ਸਾਡੀ ਕੌਮ ਨਾਲ ਹੋ ਰਿਹਾ। ਪਰ ਕਿੱਥੇ ਆ ਕਾਨੂੰਨ, ਭਾਰਤੀ ਸੰਵਿਧਾਨ ਕਿੱਥੇ ਆ? ਸਜ਼ਾਵਾਂ ਭੁਗਤ ਲੀਆਂ, ਸਜ਼ਾਵਾਂ ਪੂਰੀਆਂ ਹੋ ਗਈਆਂ, ਉਸ ਤੋਂ ਬਾਅਦ ਵੀ ਸਾਡੇ ਸਿੰਘ ਬੰਦੀ ਬਣਾਏ ਵੇ ਆ। ਉਹਨਾਂ ਵਾਸਤੇ ਅਪੀਲ ਕਰ ਰਿਹਾ, ਉਹਨਾਂ ਵਾਸਤੇ ਇਕੱਠ ਵਾਸਤੇ ਬੇਨਤੀ ਕਰ ਰਿਹਾ, ਪਹੁੰਚੋ ਵਾਈ ਪੀ ਐਸ ਚੌਂਕ ਮੋਹਾਲੀ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਪਰਸੋਂ। ਤੇ ਸਾਡੇ ਜਿਹੜੇ ਉੱਥੋਂ ਦੇ ਪ੍ਰਬੰਧਕ ਆ, ਉਹਨਾਂ ਦੀ ਕਾਲ ਦਿੱਤੀ ਆ, ਬਾਪੂ ਹਵਾਰਾ ਵੀ ਉੱਥੇ ਹੋਣਗੇ, ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚ ਰਹੀਆਂ। ਸਮੁੱਚੇ ਮੀਡੀਆ ਨੂੰ ਕਹਿਣਾ ਵੀ ਕਵਰੇਜ ਕਰੋ। ਪਿੱਛੇ ਜੇ ਜਦੋਂ ਸੱਤ ਤਰੀਕ ਨੂੰ ਬੰਦੀ ਸਿੰਘਾਂ ਦਾ ਅੰਦੋਲਨ ਹੋਇਆ ਸੀ, ਕੀ ਹੋਇਆ, ਕਿਸ ਤਰ੍ਹਾਂ ਗੋਲੇ ਵਰਾਏ ਗਏ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚੋਂ, ਤੁਸੀਂ ਸਾਰਿਆਂ ਨੇ ਦੇਖਿਆ। ਕਿਸੇ ਵਿਰੋਧੀ ਧਿਰ ਨੇ ਇਹ ਗੱਲ ਉਠਾਈ ਹੁਣ ਤੱਕ? ਕਿਸੇ ਇੱਕ ਨੇ ਨਹੀਂ ਇਹ ਗੱਲ ਉਠਾਈ ਵੀ ਉੱਥੇ ਬੇਅਦਬੀ ਜਿਹੜੀ ਹੋਈ ਹੈ, ਉਸ ਦਾ ਜ਼ਿੰਮੇਵਾਰ ਕੌਣ ਹੈ। ਸੋ ਇਹ ਸੋਚਣ ਦੀ ਲੋੜ ਹੈ। ਆਪਣਾ ਆਪਣਿਆਂ ਨਾਲ ਹੀ ਖੜੂਗਾ। ਸੋ ਆਪਣਿਆਂ ਨੂੰ ਮੈਂ ਵੀ ਆਵਾਜ਼ ਦੇ ਰਿਹਾ ਵੀ ਪਹੁੰਚੋ ਵੱਧ ਤੋਂ ਵੱਧ।